ਸਾਰੇ।
ਗਿਫਟ ਲੱਗੇ ਆ ਓਪਨ ਕਰਨ ਜਿਹੜੇ ਮਿਲੇ ਆ ਉੱਥੋਂ।
ਉੱਪਰ ਕਰ, ਉੱਪਰ ਕਰ। ਮੰਮਾ ਹੋ ਗਏ। ਅਮਾ ਨੂੰ ਦੇ ਨੂੰ ਖੋਲੋ ਅਮਾ, ਇਹਦੇ ਵਿੱਚ ਲਾਬੂ ਹੁੰਦਾ ਜੇ।
ਲੈ ਵੀ ਲਾਬੂਬੂ ਹੁੰਦਾ। ਅੱਛਾ,
ਆਪੇ ਆ ਸੈਲੋ ਕੰਪਨੀ ਹੋ।
ਅਮਾ
ਸੈਲੋ ਕੰਪਨੀ ਹੈ ਨਾ ਜਿਹਦੇ ਪੈਨ ਹੁੰਦੇ ਹੁੰਦੇ।
ਬਹੁਤ ਸੋਹਣੀ।
ਮੈਂ ਪਿਆ ਸਕਤੇ ਪਾਣੀ।
ਵਧੀਆ ਆ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਪਾਣੀ ਪਿਆ ਸਕਤੇ हैं।
ਹਾਂ ਪੁੱਤ।
ਕੀ ਕੀ ਕਰਾਂਗੇ ਇਹਦੇ ਵਿੱਚ?
ਇਹਦੇ ਵਿੱਚ ਪਾਣੀ ਪਿਆ ਕਰਤੇ हैं।
ਹਾਂ, ਪਾਣੀ ਪੀਆ ਕਰਤੇ ਹੈ।
ਔਰ ਉਧਰ ਵੇਖ, ਪਾਣੀ ਡਾਲਿਆ ਨਾ, ਫਿਰ ਪਿਆ ਕਰਤੇ हैं।
ਹਾਂ।
ਇਹਨੂੰ ਵੱਡੇ ਨੂੰ ਖੋਲੋ, ਇਹਨੂੰ ਵੱਡੇ ਨੂੰ ਖੋਲੋ, ਖੋਲੋ। ਹਾਂ, ਵੱਡੇ ਨੂੰ ਖੋਲੋ। ਇਹ ਸਾਲ
ਮਿੰਟ ਮਿੰਟ ਪੁੱਤ, ਪਰਾਂ ਜਾ, ਹਰ ਪਰਾਂ ਜਾ। ਕਰ ਦੋ, ਕਰ ਦੋ, ਮਿੰਟ ਮਿੰਟ ਖੋਲ ਦੋ।
ਦਾਦੀ ਆਪਾ।
ਮੰਮਾ ਖੋਲਦਾ ਨਹੀਂ ਹੈ ਨਾ।
ਅੰਮਾ ਖੋਲਦਾ ਵਾ, ਉਧਰ ਵੇਖੋ, ਖੋਲਣ ਦੀ ਖੁੱਲ ਗਈ।
ਅੱਛਾ ਜੱਗ।
ਜੱਗ ਜੱਗ।
ਸੱਪ ਤੇ ਮਾਰ ਜੱਗ ਸੱਪ।
ਦਾਗਾ।
ਉਹਨੂੰ ਘੁਮਾਓ, ਗੱਤੇ ਨੂੰ ਘੁਮਾ ਲਓ। ਚਲੋ ਜੀ,
ਆ ਪੈਸੇ ਬੜੇ ਕੋਲ ਲੱਗੇ ਹੈ।
ਬਾਹਰ ਨੂੰ, ਬਾਹਰ ਨੂੰ, ਬਾਹਰ ਨੂੰ, ਬਾਹਰ ਨੂੰ। ਹਾਂ, ਇਦਾਂ। ਸੋਹਣਾ ਹੈ। ਜਿੱਥੇ ਜਿੱਥੇ ਲੰਗਰ ਲੱਗਣੇ ਆ, ਉੱਥੇ ਇੱਥੇ ਗੇਟ ਬਣਾਏ ਆ। ਕਾਫੀ ਗੇਟ ਬਣਿਆ ਇੱਥੇ। ਲੱਖ ਲੱਖ ਵਧਾਈ ਹੋਵੇ ਜੀ।
ਇੱਥੇ ਫੁੱਲ ਵੀ, ਮੇਰੇ ਬਾਬੇ ਦੇ ਫੁੱਲ ਵੀ ਆ।
ਭੰਗੂੜੇ ਇਸ ਟਾਈਮ ਸ਼ਾਂਤੀ ਆ, ਰਾਤ ਨੂੰ ਚੱਲਣਗੇ ਜਰਾ। ਹੈਂ, ਇੱਧਰ ਮਿੱਟੀ ਮਿੱਟੀ ਡੇ ਪਾਉਣ, ਉੱਧਰ ਮਿੱਟੀ ਪਾਤੀ ਸਾਰੇ। ਵੇਖੋ ਪਰਲੀ ਸਾਈਡ ਆਪਣੇ ਆ ਵੀ ਆਹ ਵਹਿਣੀ ਜਿਹਦਾ ਕਰਕੇ ਥੋੜਾ ਪਾਣੀ ਪੂਣੀ ਲੰਘ ਗਿਆ ਅੰਦਰ, ਨਹੀਂ ਤੇ ਔਖਾ ਹੋ ਜਾਣਾ ਇਹ ਕੰਮ ਸਾਰਾ ਹੀ। ਲਿਆਓ, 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 ਇੱਥੇ ਰੱਖੋ, ਇੱਧਰ ਛੱਡ ਦੋ। ਉਹ ਵੇਖੀ ਪਲਟੀ ਨਾ ਮਾਰ ਜੇ, ਛੱਡ ਦੇ, ਛੱਡ ਦੇ। ਆਹਾ ਹਾ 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 ਹਾ। ਮਣੀ ਆ ਬਣੂ ਕੋਈ ਇੱਕ ਪ੍ਰਸ਼ਾਦੇ ਨਾਲ ਹੈ ਓਏ? ਇੱਕ ਪ੍ਰਸ਼ਾਦੇ ਨਾਲ ਕੋਈ ਬਣੂ? ਸ਼ਰਦਾਈ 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 ਡੇਰੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਚੱਲੇ ਆ ਜੀ ਦਵਾਈ ਲੈਣ ਵਾਸਤੇ। ਇਹ ਠੀਕ ਨਹੀਂ ਹੈ ਮੇਰੀ ਕੁੜੀ, ਇਹ ਕੁੜੀ ਠੀਕ ਨਹੀਂ ਹੋਣ ਦੀ, ਪਤਾ ਨਹੀਂ ਕੀ ਗੱਲ ਹੈ ਯਾਰ। ਕੱਲ ਵੀ ਹਸਪੀਟਲ ਦਵਾਈ ਲੈ ਕੇ ਆਇਆ ਸੀ ਪਰਸੋਂ ਪਰਸੋਂ, ਤੇ ਅੱਜ ਫੇਰ ਚੱਲਿਆ ਹਸਪੀਟਲ ਹੀ ਲੈ ਕੇ, ਕਿਉਂਕਿ ਇਦਾਂ ਅਰਮਾਨ ਨਹੀਂ ਹੁੰਦਾ, ਲੋਕਲ ਤੋਂ ਗੱਲ ਨਹੀਂ ਬਣਦੀ ਡਾਕਟਰ ਤੋਂ। ਕਿੱਥੇ ਚੱਲੇ ਆ?
ਆਪ ਡਾਇਰਾ ਅੰਦਰ ਕੋ।
ਓਕੇ।
Okay, welcome.
Okay. ਅਸੀਂ ਆਏ ਆਹ ਵਾਲੇ ਹਸਪੀਟਲ ਕਾਦੀਆਂ ਰੋਡ ਤੇ। ਚਲੋ, ਚਲੋ, ਚਲੋ।
HP Singh ਵਧੀਆ ਵਾ, ਮਤਲਬ ਡਾਕਟਰ ਬਹੁਤ ਸਿਆਣਾ ਹੈ ਬੱਚਿਆਂ ਦਾ ਹੀ। ਹਰਗੁਣ ਨੇ ਹੁਣੇ ਟੈਸਟ ਕਰਾਏ, ਹਲਕੀ ਜਿਹੀ ਇਨਫੈਕਸ਼ਨ ਆਈ, ਕੋਈ ਜ਼ਿਆਦਾ ਨਹੀਂ, ਐਡਾ ਕੁ ਮਸਲਾ ਨਹੀਂ ਆ। ਡਾਕਟਰ ਸਾਹਿਬ ਨੇ ਕਿਹਾ ਵੀ ਉਹ ਨਾਰਮਲ ਆ, ਕੋਈ ਦਿੱਕਤ ਨਹੀਂ। ਡਾਕਟਰ ਬਹੁਤ ਸਿਆਣਾ ਐਵੇਂ ਆਖੀਏ। ਤੇ ਹੁਣ ਮੈਡੀਸਨ ਲਈ ਆ, ਇਹ ਸਾਨੂੰ ਸਪੈਸ਼ਲ ਕਿਸੇ ਨੇ ਦੱਸ ਪਾਈ ਵੀ ਇਹ ਡਾਕਟਰ ਸਾਹਿਬ ਕੋਲ ਜਾਓ, ਵਧੀਆ ਡਾਕਟਰ ਸਾਹਿਬ ਆ ਬੱਚਿਆਂ ਦਾ। ਤੇ ਹਲੇਮੀ ਵੀ ਬੜੀ, ਬੜਾ ਵਧੀਆ, ਬੜੇ ਪਿਆਰ ਨਾਲ ਬੋਲਦਾ ਕੁੜਾ ਡਾਕਟਰ, ਐਂਡ ਬੰਦਾ।
ਨਹੀਂ, ਉਦਾਂ ਵੀ ਸਹੀ ਹੈ।
ਇਹ ਹੈਗਾ ਕਾਦੀਆਂ ਰੋਡ, ਠੀਕ ਆ। ਤੇ ਉਹ ਡਾਕਟਰ ਸਾਹਿਬ ਦਾ ਚਿਹਰਾ ਜਿਹਾ ਵੇਖੋ ਤੇ ਕਿਉਂ। ਇੱਕ ਹੋਰ ਲੱਗ ਗਿਆ ਜੀ ਆ ਵੀ, ਆ ਮਿੱਕੀ ਮਾਊਸ ਕੇ ਕੀ ਇਹਨੂੰ ਕਹਿੰਦੇ, ਇਹ ਵੀ ਲੱਗ ਗਿਆ ਜੀ, ਫਿੱਟ ਹੋ ਗਿਆ ਜੀ। ਆ ਬੇੜੀ ਦੇ ਹੁਣੇ ਲਿਆ, ਸਾਡੇ ਸਟਾਫ ਨੇ ਊਟਾ ਲਿਆ ਵਾ। ਇੱਥੇ ਵੇਹਨੇ ਭਲਾ ਕੀ ਹਿਸਾਬ ਕਿਤਾਬ, ਮਿੰਟੋ ਮਿੰਟ ਫਿੱਟ ਕਰਤਾ ਜੀ। ਓ ਜੀ ਓਏ ਮਿੱਤਰੋ, ਕਰਤਾ ਜੀ ਫਿੱਟ। ਲੈ ਨਜ਼ਾਰੇ ਬੰਨਤੇ ਜੀ ਇਹਨਾਂ ਨੇ। ਇਹ ਕੀ ਵੇਖਣ ਦੀ ਧੀ? ਪੰਘੂੜੇ ਡਈ ਵੇਖਣ।
ਕੀ ਵੇਖਣ? ਕੀ ਹੈ ਇਹ? ਪੰਘੂੜਾ ਲੈਣਾ ਝੂਟਾ? ਨਹੀਂ, ਠੀਕ ਅੱਗੇ ਨਹੀਂ ਹੈ ਤੂੰ।
ਸ਼ਾਮੀ ਲਵਾਂਗੇ ਕੋਈ, ਕੱਲ ਨੂੰ ਲਵਾਂਗੇ।
ਅੰਮਾ ਕੀ ਦਿਨਾ ਕੀ ਦਿਆ।
ਆ ਲੈ ਲਓ। ਆ ਕੀ, ਇਹ ਕੀ ਹਰਗੁਣ, ਇਹਨੂੰ ਕੀ ਕਹਿੰਦੇ ਆ?
ਡੋਲ।
ਡੋਲ।
ਨਹੀਂ ਨਹੀਂ, ਬੋਲਦੀ ਨਹੀਂ। ਉਹ ਕੀ ਸੀ ਜਿਹੜਾ ਸਰਜਾ ਘੁੰਮਦਾ ਵਾ
ਕਿਹੜਾ?
ਯਾਰ? ਇਹ ਕਹਿੰਦੀ ਹੁੰਦੀ ਵੀ ਆਹ ਲੈਣਾ ਆ, ਲਾ ਬੂਬੂ।
ਆਹੋ।
ਕੀ ਆ ਇਹ?
ਲਾਬੂ।
ਹਾਂ,
ਹਾਏ।
ਮੰਮਾ ਮੈਨੂੰ।
ਆਈ ਨਜ਼ਾਰੇ ਫਰੀ ਦੇ, ਫਰੀ ਦੇ ਨਜ਼ਾਰੇ, ਫਰੀ ਦੇ, ਫਰੀ ਦੇ ਨਜ਼ਾਰੇ, ਫਰੀ ਦੇ।
ਕੋਈ ਗੱਲ ਨੀ, ਤੁਸੀਂ ਫੋਨ ਕਰ ਦਿਓ, ਮੈਂ ਆ ਜਾਊਂਗੀ। ਮੈਂ ਤੇ ਭਾਜੀ ਝੂਟਾ ਲੈਣ ਦੇ।
ਇੱਧਰ ਇੱਧਰ ਵੇਖੋ, ਫਰੀ ਦੇ ਨਜ਼ਾਰੇ ਆ। ਮੈਡਮ ਵੀ ਨਾਲ ਹੀ ਆਪਣੇ। ਓ ਕਿਉਂ ਕਿਉਂ ਮੰਨਦੇ ਜੇ ਫਿਰ ਚਾਚੇ ਨੂੰ?
ਹੈਗੀ ਗੱਲਬਾਤ, ਗੱਲਬਾਤ ਪੂਰੀ ਐਂ ਦੇਖੋ ਓਕੇ।
ਪੂਰੀ ਐਂਡ। ਉਹ ਨਹੀਂ ਹੈ, ਨਹੀਂ ਡਰ ਇੰਨਾ ਨਹੀਂ ਹੈਗਾ ਨਾ।
ਨਹੀਂ, ਉਹਦੇ ਤੇ ਜ਼ਿਆਦਾ ਲੱਗਦਾ ਜਦੋਂ ਉੱਪਰ ਜਾਂਦੇ ਆ, ਇੱਥੇ ਤੇ ਨਹੀਂ ਲੱਗਦਾ।
ਠੀਕ ਹੈ, ਉਹ ਚ ਜ਼ਿਆਦਾ ਲੱਗਦਾ, ਉਹ ਚ ਜ਼ਿਆਦਾ ਆ, ਇਹਦੇ ਚ ਨਹੀਂ ਕੁਛ ਵੀ।
ਇੱਥੇ।
ਆਇਓ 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 ਆਇਓ। ਆ ਨਹੀਂ ਨਹੀਂ ਨਹੀਂ, ਓਏ ਮਾਰ ਮਾਰ ਛਾਲਾਂ, ਡਰ ਗਈ। ਕਹਿੰਦੀ ਬੱਚੇ ਬੜੇ ਆ। ਸੰਦੀਪ ਇੱਧਰ
हम जाएंगे ऊपर, हम जाएंगे सबसे ऊपर।
ਇੱਧਰ ਸਾਰੇ ਲੱਗੇ ਹੂਟਾ ਲੈਣ ਉੱਪਰ। ਚੱਲ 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 ਚੱਲ। ਓਏ ਕਾਸ਼, ਓ ਇੱਥੇ ਦੀ ਆ ਯਾਰ, ਇੱਥੇ ਆ, ਇੱਥੇ ਆ, ਇੱਥੇ ਆ, ਇੱਥੇ ਆ, ਮਿੰਟੋ ਮਿੰਟ ਆ। ਪਹਿਲਾਂ ਮੈਂ ਪੈ ਗਈ। ਚੱਲ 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 ਸ਼ੇਰਾ।
ਉੱਠ ਕੇ ਵੜ ਲਾ ਓਏ।
ਇੱਧਰ ਮੈਡਮ, ਇੱਧਰ ਮੈਡਮ ਨੇ ਧੱਕੇ ਨਾਲ ਇੱਥੇ ਤਾਂ ਬਹਾਲਤਾ, ਭਾਵੇਂ ਡੇਪੇ
ਮੈਂ ਨਹੀਂ ਦੇਖਦੀ।
ਆ ਵੇ ਉਸਤਾਦ ਮਗਰ ਨੂੰ ਗਿਆ ਵੇ ਸਹੀ।
ਅੱਜ ਨਾ ਮੇਰੇ ਹੱਥ ਛਡਾ ਦੀ ਕਿਤੇ।
ਆ ਚੰਗਾ ਰੱਥ ਜਿਹਾ ਤੇਜ਼ ਚੱਲਦਾ। ਮੇਰੀ ਹਰਗੁਣ ਕਿੰਨੀ ਖੁਸ਼ ਹੋਣ ਡਈ ਵੇਖਿਓ। ਇਹ ਵਧੀਆ ਸਭ ਨਜ਼ਾਰੇ ਹੈਗੇ। ਇੱਧਰ ਚਿੱਕੜ 'ਚ ਚੱਲਣ ਡਿਆ ਕੰਮ।
ਲੈ ਕੇ ਜਾਣਾ ਨਾਲ।
ਹਾਂਜੀ ਮੈਡਮ ਜੀ, ਕਿੱਦਾਂ ਮਾਹੌਲ ਓਕੇ ਆ? ਚਲੋ ਚਲੋ, ਜਾਓ ਜਾਓ।
ਇੱਥੇ ਰਖਾ ਲਓ ਬੋਤਲ।
ਆ ਮੈਡਮ ਸਾਡੇ ਵਾਧੂ ਦਲੇਰ ਆ ਵੀ। ਇਹ ਕਹਿੰਦੇ ਡਰ ਕੇ ਆ ਕੇ ਜੀਤ ਹੈ, ਪਰ ਨਹੀਂ, ਇਹ ਕੋਕੋ ਕੋਲਾ ਪੀਣ ਲੱਗੇ।
ਪਾਣੀ ਆ।
ਸੰਦੀਪ ਤੇ ਉਹ ਵੇਖੋ, ਸੰਦੀਪ
ਜਿਹੜਾ
ਆ ਤੇ ਭਾਜੀ ਹੁਣੀ ਆਏ ਤੇ ਇੱਧਰ ਕਿਰਨ ਦੀਦੀ ਆਏ।
ਕੀ ਨਾਮ ਉਹਦਾ ਨਾਟਾ ਹੀ ਆ। ਆ ਹਰਗੁਣ, ਆ ਚੱਲੀ, ਆ ਜਾ, ਚੱਲ ਪਾ।
ਜਾਓ, ਚੱਲ ਜਾਓ, ਜਾਣਾ ਹੈ?
ਚੱਲ ਫਿਰ ਆਪਾਂ ਆ ਗਏ, ਜਾਣਾ ਤੇ ਆ ਜਾਓ।
ਓਕੇ ਓਕੇ, ਜਾਓ ਜਾਓ।
ਜਾਣਾ ਵਾ, ਚੱਲੀਏ।
ਹੈ ਨਾ?
ਜਾਣਾ ਵਾ, ਚੱਲੀਏ।
ਚਲੋ ਚਲੋ। ਆਈ ਅੱਜ ਲੱਗੀਆਂ ਰੌਣਕਾਂ ਪੂਰੀਆਂ, ਕਿਆ ਹੀ ਬਾਤ ਆ। ਕਿਉਂ ਹਾਂ, ਸਾਡਾ ਸਲੂਨ ਦੇ ਸਾਹਮਣੇ, ਕਿਆ ਹੀ ਬਾਤ ਆ। ਅੱਜ ਮੈਂ ਕਿਹਾ ਲੱਗੀਆਂ ਕਿ ਨਹੀਂ ਰੌਣਕਾਂ ਓਏ? ਹੈਂ, ਬਾਹਰ ਦੇ ਹਾਲ ਚੈੱਕ ਕਰੋ ਤੇ ਮੀਂਹ ਬਹੁਤ ਤੇਜ਼ ਹੁਣ ਆ। ਰੱਬ ਨੇ ਗਲਤ ਕਰਤਾ, ਇਹ ਕੰਮ ਖਰਾਬ ਹੋ ਗਿਆ ਸਾਰੇ। ਦੇਖੋ ਆ ਮਿੱਕੀ ਮਾਊਸ ਜਿਹਾ ਕਰਤਾ ਡਾਊਨ ਇਹਨਾਂ ਨੇ ਮਿੰਟੋ ਮਿੰਟੀ। ਇੱਧਰ ਵੇਖੋ ਕੀ ਬਣ ਡਿਆ ਜੀ। ਆਹ ਹੋ ਗਿਆ ਨੁਕਸਾਨ, ਹੋਰ ਕੀ ਯਾਰ।
ਲੰਗਰ ਖਾਦਾ ਹੀ ਦੁਖੀ ਹੋਣਾ।
ਇਹਨਾਂ ਦਾ ਵਿਚਾਰਿਆਂ ਦਾ ਨੁਕਸਾਨ ਹੋ ਗਿਆ, ਪਾਣੀ ਬਹੁਤ ਜ਼ਿਆਦਾ, ਵੇਖੋ ਕੀ ਬਣ ਡਿਆ। ਉਧਰ ਵਾਹਵਾ ਰੌਣਕਾਂ ਲੱਗੀਆਂ, ਇੱਧਰ ਤੇ ਕੰਮ ਖਰਾਬ ਹੋ ਗਿਆ ਸਾਰੇ, ਪਾਣੀ ਪਾਣੀ ਹੋ ਗਿਆ। ਕੈਟਿੰਗ ਦੇ ਆਵਾਜ਼ ਆਵਾਜ਼ ਦੇ ਤਾਂ ਇੱਧਰ ਜਾ।
ਇੱਧਰ ਆ ਜਾ ਕਾਤੀ।
ਭੱਜ ਗਈ ਉਹ।
ਚਲ ਗਈ, ਭੱਜ ਗਈ।
ਕਿੱਥੇ ਗਈ ਹੈ?
ਓਏ, ਭੱਜ ਗਈ।
ਦਾਦਾ ਨੂੰ ਦੱਸ ਦੋ ਕਿ ਕੈਟੀ ਆਈ ਸੀ। ਇਹ ਕਰਨ ਡਈ ਆ?
ਪਾਪਾ, ਮੈਂ ਪਿੱਛੇ ਨਾ ਨਹੀਂ ਪਾਪਾ ਨੇ ਨਾ
ਕੀ ਕਰਨ ਡਈ ਆ? ਮੂੰਹ ਬੜਾ ਲਿਬੜ ਗਿਆ ਵਾ।
ਦਿਮਾਗ ਖਾਣ ਦੇ ਕਿੰਨਾ ਕਿੱਥੋਂ ਲਾਈ ਦੇਣੀ, ਤੈਨੂੰ ਅਕਲ ਹੀ ਨਹੀਂ। ਲਿਆ ਫੜਾ ਦੇ ਹੁਣ।
ਨਹੀਂ ਪਾਣਾ ਐਵੇਂ। ਤੂੰ ਚੁੰਨੀ ਤੇ ਰਾਣਾ ਨਹੀਂ ਆ। ਤੂੰ ਚੁੰਨੀ ਛੱਡ ਦੇ, ਤੂੰ ਸਾਈਡ ਵਾਲਾ ਆਮੀ।
ਚੁੰਨੀ ਛੱਡ ਦੇ, ਸਿਰ ਵਾਲਾ ਐਵੇਂ ਹੀ ਠੀਕ ਆ।
ਤੂੰ ਦਿਮਾਗ ਤੋਂ ਚੱਟੀ ਜਾਣ ਡਿਆ।
ਮਜ਼ਾ ਲੱਗ ਗਿਆ। ਤੂੰ ਲੈ ਗਿਆ ਕਿ ਸਾਈਡ ਵਾ।
ਸਿਰ ਵਾਹ ਲਿਆ ਕਿ ਹੁਣ ਸਿਰ ਵਾਹ। ਤੂੰ ਸਦੈਨ ਬਣ ਗਈ ਆ।
ਤੂੰ ਸ਼ਾਨ ਬਣ
ਪਤਾ ਨਹੀਂ ਕਿੰਨੀ
ਜਾ ਜਾ ਲੰਮੇ ਪੈ।
ਆਹ ਘੱਟ ਕਰ ਲਾ, ਟੁੱਟ ਜਾਣੀ ਹੈ, ਘੱਟ ਕਰ ਲਾ, ਟੁੱਟ ਜਾਣੀ ਹੈ ਇੰਨੀ।
ਬੱਤੀ ਡਰਦੀ ਸੀ ਆੜੀ। ਚੱਲ ਬੜੀ ਬੜੀ ਚੱਲ। ਫੜ ਲੈ ਯਾਰ, ਇਹਦੇ ਕੋਲ ਫੜ ਲੈ ਯਾਰ, ਇਹਦੇ ਕੋਲੋਂ ਇੱਕ ਮਿੰਟ।
ਜਿੱਦਾਂ ਸ਼ਹਿਰ ਬੋਲਦੀਆਂ, ਚਿੜੀਆਂ ਬੋਲਦੀਆਂ ਏਦਾਂ ਕਰ।
ਫੜੀ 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 ਇਹਦੇ ਕੋਲ।
ਤੈਨੂੰ ਅਕਲ ਹੈ ਨੀ ਕਿੱਦਾਂ ਮੂੰਹ।
ਹੋਸ਼ ਆ ਗਈ ਹੈ ਨਾ ਮਾਸਾ, ਸਵੇਰੇ ਡਿੱਬੂ ਡਿੱਬੂ ਕਰਨ ਡਈ।
ਮੇਰੇ ਸੋਟੇ ਤੇ ਜਾਗ ਨੇ ਇੱਕ ਵੱਟ ਕੇ ਸ਼ੀਸ਼ੇ ਚ ਵੇਖ ਲੈਂਦੀ ਆ।
ਕਹਿੰਦੇ ਆਪ ਕਰ ਦੇ ਹੁਣ।
ਉਹ ਵੀ ਚਾਦਰ ਨਾਲ ਲਪੇਟਦੀ, ਫਿਰ ਉੱਥੇ ਚੱਲ ਜਾ, ਮੈਂ ਖੜਕਾ ਦੇਣੀ ਹੈ। ਦਾਦਾ ਨੂੰ ਦੇ ਦੇ, ਚੱਲ ਬਸ ਕਰ। ਇੱਕ ਮਿੰਟ ਨਹੀਂ। ਹਰਗੁਣ ਮੇਰੀ ਹੋ ਗਈ ਤਿਆਰ। ਇਹਦਾ ਹੁੰਦਾ ਮੇਨ ਕੰਮ, ਸਿਰ ਨਹੀਂ ਵਾਹੁਣ ਦੀ, ਵਾਹ ਲਿਆਏ ਨੇ। ਹੁਣ
ਉਧਰ ਆ।
ਚਾਰ ਵਾਲਾ।
ਚੱਲੇ ਆ ਮੱਥਾ ਟੇਕਣ ਵਾਸਤੇ।
ਸਾਡੀ
ਪਾਲਕੀ ਸਾਹਿਬ ਹੋਣ ਲੱਗੀ ਆ, ਮੱਥਾ ਟੇਕਣ ਚੱਲੇ ਆ ਸਾਰੇ ਜਣੇ, ਪੂਰੀ ਫੈਮਿਲੀ, ਸੰਦੀਪ ਵੀ।
ਬਸ ਕੋਈ ਕਰਨਾ ਨਹੀਂ, ਕੋਈ ਕਰਨਾ ਨਹੀਂ।
ਸਕੂਟੀ ਚੱਲੇ, ਪਰ ਬਾਰਿਸ਼ ਅਜੇ ਵੀ ਹੋਣ ਡਈ। ਆਪਾਂ ਪਰਨਾ ਬੱਧਾ, ਠੀਕ ਆ, ਬਸ ਇਦਾਂ ਹੀ ਜਾ ਵੜਨਾ ਹੈ, ਮੱਥਾ ਟੇਕਣ ਜਾਣਾ ਬਸ। ਪਟਾਕੇ ਚੱਲ ਗਏ ਕਿੰਨੇ, ਉਹ ਪਟਾਕੇ ਚੱਲਣ ਡਏ ਸਾਹਮਣੇ। ਚੱਲ ਆ ਗਈ ਪਾਲਕੀ ਸਾਹਿਬ। ਕੀ ਕਰੇ ਬਾਬਾ?
ਬਾਬਾ ਮੈਂ ਕਰ
ਕਹਿੰਦੀ ਆ ਵੀ ਬਾਬਾ ਮਿਹਰ ਕਰੇ।
ਅੱਜ ਕਰ।
ਪਹੁੰਚਣ ਵਾਲੇ ਆਪਾਂ ਹਸਨੀ ਦੇ ਪੁਲ ਤੇ। ਰਾਤ ਦੇ 12 ਵੱਜ ਗਏ ਆ। ਪਾਲਕੀ ਸਾਹਿਬ ਆ ਗਈ ਓ ਹਨਾ, ਅਸੀਂ ਲੇਟ ਹੋ ਗਏ ਆ।
ਤੇ ਆਏ ਆ ਇੱਥੇ ਵਿਆਹ ਤੇ
ਕਿੱਥੇ ਕਿੱਥੇ ਜਾਣਾ ਹਰਗੁਣ, ਕਿੱਥੇ ਜਾਣਾ?
ਆਪਾਂ ਬਾਬੇ ਥੋੜੀ ਆਏ ਆ।
ਹਾਂ, ਕਿੱਥੇ ਆ?
ਬਾਬੇ ਪਹੁੰਚ ਗਏ ਆ ਇੱਧਰ।
ਕਹਿੰਦੀ ਆਪਾਂ ਵਿਆਹ ਤੇ ਚੱਲ ਗਏ।
ਆਪਾਂ ਦੂਰ ਆ।
ਇੱਥੇ ਐਮਐਲਏ ਸਾਹਿਬ ਆਏ ਨੇ। ਇਹ ਜੁੰਡੀ ਖੋਲਤੀ ਇੱਕ, ਬਸ ਠੀਕ ਹੈ ਯਾਰ, ਹੱਦ ਹੀ ਹੋ ਗਈ।
ਤੁਸੀਂ ਪੁਲਿਸ ਭੂਤ ਬਣੀ।
ਹਾਂ
ਪੁਲਿਸ ਬਣ ਜਾਂਦਾ ਹਣਾ, ਅੱਡਾ ਵੱਡਾ ਮੂੰਹ ਕਰਦਾ ਈ।
ਓ
ਕਿੱਦਾਂ ਡਰਾਉਂਦਾ, ਕਿੱਦਾਂ ਡਰਾਉਂਦਾ, ਕਿੱਦਾਂ ਦੱਸ ਦੇ।
ਅੱਡਾ ਜਾਂਦਾ ਈ।
ਇਧਰ ਆ ਐਮਐਲਏ ਸਾਹਿਬ ਖਲੋਤੇ।
ਮੈਂ ਸੋਚਿਆ ਸੀ ਰਸ਼ ਘੱਟ ਹੋਣਾ, ਪਰ ਐਰਕਾਂ ਤਾਂ ਮੈਨੂੰ ਲੱਗਦਾ ਵੀ ਉਦੋਂ ਹੀ ਜ਼ਿਆਦਾ ਆ ਰਸ਼। ਜਾਓ ਤੁਸੀਂ ਟੇਕ ਆਓ, ਤੁਸੀਂ ਟੇਕ ਆਓ, ਜਾਓ।
ਨਹੀਂ।
ਕਿੱਥੇ?
ਸੰਗਤ ਆਂਡੀ ਉੱਠ ਕੇ ਉੱਠ ਯਾਰ। ਆਏ ਉਹ ਤੇ ਬਹਿ ਗਿਆ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਗਾੜੀ ਮੱਥਾ ਟੇਕ ਲੈਣ, ਘਰ ਨੂੰ ਚੱਲੇ ਆ।
ਇਹਦੇ ਵਿੱਚ ਚੱਲਣਾ ਹੀ, ਇਹਦੇ ਵਿੱਚ ਚੱਲਣਾ ਹੀ।
ਬੜੀ ਅਸਤਵਾਈ ਚਲਾਈ ਓ। ਚੱਲੀਏ।
ਚਲੋ।
ਸਾਰੀ ਸੰਗਤ ਹੁਣ ਮੱਥਾ ਟੇਕ ਕੇ ਵਾਪਸ ਜਾਣ ਦੀ ਘਰਾਂ ਨੂੰ। ਕਿੰਨੀ ਸੰਗਤ ਆ। ਸੰਗਤ ਐਰਕਾਂ ਬਹੁਤ ਘੱਟ ਆਈ ਕਿਉਂਕਿ ਹੜ੍ਹ ਬਹੁਤ ਆਏ ਨਾ ਆਪਣੇ ਆ ਡੇਰਾ ਤੇ ਕੀ 10-12 ਕਿਲੋਮੀਟਰ ਤੇ ਡੇਰਾ ਵਾ, ਡੇਰਾ ਬਾਬਾ ਨਾਨਕ। ਤੇ ਉੱਥੋਂ ਸੰਗਤ ਫਿਰ ਉਧਰਲੇ ਏਰੀਏ ਦੀ ਆਈ ਨਹੀਂ, ਗੁਰਦਾਸਪੁਰ ਏਰੀਏ ਦੀ ਨਹੀਂ ਆਈ, ਪਠਾਨਕੋਟ ਏਰੀਆ ਵੀ ਡੁੱਬਿਆ, ਉਧਰ ਦੀ ਨਹੀਂ ਆਈ। ਇਹ ਜਿਹੜੇ ਏਰੀਏ ਇੱਧਰੋਂ ਸੰਗਤ ਆਈ ਨਹੀਂ ਆ ਤੇ ਸੰਗਤ ਥੋੜ੍ਹੀ ਘੱਟ ਹੀ। ਵਧੀਆ ਦਰਸ਼ਨ ਹੋ ਗਏ। ਦੂਜੀ ਗੱਲ ਇੱਕ ਵਧੀਆ ਲੱਗੀ ਸਰਕਾਰ ਦੀ ਹੋਰ ਵੀ ਜਿਹੜਾ ਟਰੈਕਟਰ ਇਹਨਾਂ ਬੰਦ ਕਰ ਦਿੱਤੇ। ਟਰੈਕਟਰ ਵਾਲਾ ਬੜਾ ਰੌਲਾ ਹੈਗਾ ਯਾਰ, ਐਵੇਂ ਹੁੜਮਤ ਕਰਦੇ ਸੀ, ਉਹ ਸਾਰਾ ਸਿਸਟਮ ਬੰਦ ਕਰਤਾ। ਵਧੀਆ ਰਹੇ ਐਰਕਾਂ ਦੇ, ਪਰ ਐਰਕਾਂ ਦਰਸ਼ਨ ਵਧੀਆ ਹੋਏ। ਬਟਾਲਾ ਮੈਂ ਕਹਿੰਦਾ ਸਫਾਈ ਦੇ ਵਿੱਚ ਟੌਪ 1 ਕਰਤਾ ਸ਼ਹਿਰੀ ਨੇ, ਨਜ਼ਾਰੇ ਬੰਨਤੇ ਸੀ ਐਰਕਾਂ ਦੇ।